ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੀ ਰਾਤ ਚੱਲੀ ਤੇਜ਼ ਹਨੇਰੀ ਨਾਲ ਕਣਕ ਦੇ ਲੱਗੇ ਨਾੜ ਨੂੰ ਅੱਗ ਕਾਰਨ ਅਮਰਕੋਟ ਨੇੜੇ ਮਨਾਵਾ ਵਸਤੀ 'ਚ ਇੱਕ ਘਰ ਸੜ ਕੇ ਸੁਆਹ ਹੋ ਗਿਆ। ਭਾਵੇਂ ਝੋਨਾ ਲਾਉਣ 'ਚ ਅਜੇ ਲੰਮਾ ਸਮਾਂ ਰਹਿੰਦਾ ਹੈ, ਪਰ ਵੇਖੋ ਵੇਖੀ ਕਿਸਾਨਾਂ ਵੱਲੋਂ ਕਣਕ ਦੇ ਨਾੜ ਨੂੰ ਅੱਗਾਂ ਲਾਈਆਂ ਜਾ ਰਹੀਆਂ ਹਨ। ਬੀਤੇ ਦਿਨੀਂ ਚਾਰ ਰਾਹਗੀਰਾਂ ਦੀ ਕਣਕ ਦੇ ਨਾੜ ਨੂੰ ਲੱਗੀ ਅੱਗ ਕਾਰਨ ਦੁਖਦਾਈ ਮੌਤ ਹੋਣ ਦਾ ਜਿੱਥੇ ਸਮਾਚਾਰ ਪ੍ਰਾਪਤ ਹੋਇਆ, ਉੱਥੇ ਅਨੇਕਾਂ ਜੀਵ ਜੰਤੂਆਂ ਦੀ ਮੌਤ ਵੀ ਇਸ ਅੱਗ ਨਾਲ ਹੋ ਰਹੀ ਹੈ। ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀ ਗੱਡੀ ਆਈ। 8 ਵਜੇ ਲੱਗੀ ਅੱਗ 2 ਵਜੇ ਦੇ ਕਰੀਬ ਜਾ ਕੇ ਅੱਗ ਤੇ ਕਾਬੂ ਪਾਇਆ ਗਿਆ ਦੱਸਿਆ ਜਾਂਦਾ ਹੈ, ਜਦੋਂ ਕਿ ਮੁਹੱਲਾ ਵਾਸੀਆਂ ਵੱਲੋਂ ਅਨੇਕਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੋਇਆ ਰਿਹਾ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆ ਵੇਖ ਲਾ ਹਰਪ੍ਰੀਤ, ਆ ਦੀਦੀ ਨਿਊ ਲੈਂਟਰ ਨਹੀਂ ਦਿਸਣ ਡਿਆ, ਵੇਖ ਲਾ ਇੰਨਾ ਕਾਲਾ ਹੋਇਆ ਪਿਆ ਲੈਂਟਰ। ਆ ਸਾਰੀ ਹੁਣ ਤੂੜੀ ਫੇਰ ਡਏ ਕੱਢਣ ਬਾਹਰ।
ਬੇਟੇ ਖਿੱਚ ਮੇਰੇ ਨਾਲ ਪੱਲੀ ਪਰਾਂ ਨੂੰ ਖਿੱਚ ਫਿਰ। ਪੱਲੀ ਵੀ ਸੜ ਜਾਣੀ ਥੱਲੋਂ।
ਆ ਵੇ।
ਆ ਤੇ ਪੁੱਤ ਤੂੰ ਵਿਛਾਓਗੇ ਤੇ ਪੈਣੀ ਆ।
ਆਹ ਚੁਗਾਠਾਂ ਸੜੀਆਂ ਪਈਆਂ ਆਪਣੀਆਂ। ਇੱਥੋਂ ਗਈ ਵਾਇਰਿੰਗ ਚੋਂ ਅੰਦਰ ਨੂੰ। ਪਾ ਪਾ। ਆਹ ਤੇਲ ਵਾਲੀ ਟੈਂਕੀ ਸੀ, ਇੱਥੋਂ ਇਹਨੂੰ ਅੱਗ ਆਈ ਆ। ਆ ਵੇ ਆ ਬੂਹੇ ਹੀ, ਆ ਵੇਖ ਲਾ ਕੀ ਬਣਾਇਆ ਹੋਇਆ ਬੂਹਿਆਂ ਦਾ ਅਲੱਗ ਨੇ। ਆ ਗਰਿੱਲਾਂ ਵੇਖ ਲਾ ਸਾਰੀਆਂ ਇੱਕ ਵਾਰੀ। ਆਹ ਸੜੀਆਂ ਪਈਆਂ ਪਲਾਈਆਂ ਜਿਹੜੀਆਂ ਬੂਹੇ ਨੂੰ ਲੱਗੀਆਂ, ਬਾਰੀਆਂ ਨਾਲ ਪਲਾਈਆਂ ਜਿਹੜੀਆਂ ਸੜੀਆਂ ਪਈਆਂ, ਬਾਰੀਆਂ ਭਰੀਆਂ ਸੀ, ਉਹ ਵੀ ਸਾੜਤੀਆਂ। ਆਹ ਵੇਖ ਲਾ ਜਾਲੀ ਉੱਪਰਲੀ ਕਾਲੀ ਹੋਈ ਪਈ, ਸਟੀਲ ਦੀ ਜਾਲੀ ਸਾਰੀ ਕਾਲੀ ਹੋਈ ਪਈ। ਇੱਥੋਂ ਆਹ ਜਿਹੜਾ ਮੱਥਾ ਨਾ ਉੱਪਰਲੇ ਗਰਿੱਲ ਲੱਗੀ ਸਟੀਲ ਦੀ ਉੱਪਰਲੇ ਬੰਨੇ, ਇਹਦੇ ਨੂੰ ਤਾਂ ਨਿਕਲਦੀ ਸੀ ਅੱਗ ਇੱਥੋਂ ਘਰੋਂ ਆਣ ਕੇ।
ਨਾੜ ਨੂੰ ਅੱਗ ਲਾਈ ਸੀ ਤੇ ਕਿਸੇ ਦੇ ਘਰ ਅੱਗ ਲੱਗ ਗਈ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਸਾਰੇ ਸਮਾਨ ਸੜ ਗਿਆ ਵਾ ਤੇ ਨਾੜ ਨੂੰ ਅੱਗ ਲਾਈ ਸੀ। ਤੇ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਸ਼ਰਮ ਕਰੋ ਲੋਕੋ, ਥੋੜ੍ਹੀ ਬਹੁਤੀ ਸ਼ਰਮ ਕਰ ਲਿਆ ਕਰੋ। ਆਪਣੇ ਫਾਇਦੇ ਲਈ ਲੋਕਾਂ ਦਾ ਨੁਕਸਾਨ ਕਰਾ ਰਹੇ ਹੋ।
ਇੱਧਰ ਮਾਰੇ ਇੱਕ ਬੈ ਬਾਹਰ।
ਮੋਟਰ ਚਲਾ ਮਗਰੋਂ ਚੱਲ।
ਅੱਗ ਘਟੀ ਅੱਗੇ ਨੂੰ।
ਘਟੀ ਕਿੱਥੇ ਅਗਲੇ?
ਬਸ ਤੂੜੀ ਦੀ ਅੱਗ ਮੱਚਦੀ ਆ। ਤੂੜੀ ਦੀ ਅੱਗ ਨਹੀਂ ਬੁਝਦੀ ਹੁੰਦੀ ਕਦੇ ਵੀ। ਵੀਡੀਓ ਬਣਾਓ ਇਹਨਾਂ ਦੇ ਸਾਰਿਆਂ ਦੀ।
ਵੀਡੀਓ ਬਣਾਓ ਕਮਰਿਆਂ ਦੀ ਅੱਗ ਨਹੀਂ ਸੰਜੀਤ, ਵੀਡੀਓ ਬਣਾਓ ਸਾਰੀਆਂ।
ਬਣਾਉਂਦਾ, ਬਣਾਉਂਦਾ। ਦੇਖੋ ਜੀ, ਅੱਧੀ ਰਾਤ ਦਾ ਵੇਲਾ ਵਾ, ਉੱਪਰ ਬਾਰਿਸ਼ ਹੁੰਦੀ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਲਾਈਟ ਵੀ ਗਈ ਹੋਈ ਆ। ਪੁਲਿਸ ਪ੍ਰਸ਼ਾਸਨ ਵੀ ਆ ਗਿਆ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਵਾ। ਸਾਡੀ ਸਰਕਾਰ ਵੀ ਇੰਨੀ ਘਟੀਆ ਕਿ ਸਾਡੇ ਏਰੀਆ ਵਿੱਚ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਹੀਂ ਹੈਗੀ।
ਗੱਡੀ ਕੱਢੀ, ਬੜੇ ਜ਼ੋਰ ਨਾਲ ਗੱਡੀ ਕੱਢੀ ਅੰਦਰੋਂ ਉਹਦੇ।
ਮੈਂ ਇਹਦੇ ਹਾਥੀ ਲਿਆਉਣ ਲੱਗਾ, ਮਾਂ ਇੱਥੇ ਲਾਉਣੇ, ਮੀਂਹ ਬੜਾ। ਹਾਥੀ।
ਕੋਈ ਨਹੀਂ, ਕੋਈ ਨਹੀਂ, ਰੁਕ ਜਾ।
ਓਏ ਆ ਮੋਟਰ ਚਲਾਓ ਗੱਡੀ ਵਾਲੀ।
ਉਹ ਚੱਲਣ ਡਈ, ਚੱਲਣ ਡਈ ਆ।
ਗੱਡੀ 'ਚ ਪਾਣੀ ਛੱਡਿਆ ਨਾ?
ਛੱਡਿਆ, ਛੱਡਿਆ।
ਉਹ ਪਤਾ ਕੀ ਹੈ?
ਆਹ ਸਾਰੀਆਂ ਸਬੂਤ ਰੱਖ ਲਓ, ਵੀਡੀਓ ਬਣਾ ਲਓ ਸਾਰੀਆਂ।
ਬੰਦ ਕਰੋ, ਬੰਦ।
ਮੇਰਾ ਮੋਬਾਈਲ ਤੇਰੇ ਕੋਲ ਸੰਜੀਤ?
ਹੈਂ?
ਮੇਰਾ ਮੋਬਾਈਲ ਤੇਰੇ ਕੋਲ ਆ?
ਮੈਂ ਫੜਾਤਾ ਹੀ।
ਕਿਹਦੇ ਕੋਲ ਆ?
ਉਧਰ ਨਾ ਮਨੇ ਨਾ ਲਿਆ।
ਫੜਾਤਾ, ਫੜਾਤਾ। ਨਾਲੇ ਇੱਥੋਂ ਪੈਂਦੀ ਉਹ ਅੱਗ ਨਿਕਲਦੀ ਬਾਹਰ।
ਉਹ ਕਿੱਧਰ ਗਿਆ ਪਾਰ ਦਾ?
ਪਾਣੀ ਸਾਰਾ ਉੱਤੋਂ ਚੱਲਣ ਡਿਆ ਜੀ।
ਉਹ ਨਾ ਇੱਥੋਂ ਭਰੋ ਬਾਲਟੀਆਂ ਇੱਧਰ।
ਤੂੜੀ ਤਾਂ ਖਤਮ ਹੋ ਗਈ। ਹੈਂ? ਖਤਮ ਹੋ ਗਈ ਥੱਲੇ।
ਤੂੜੀ ਤੇ ਖਤਮ ਹੋ ਗਈ ਹੈ, ਪਰ ਅੱਗ ਤੇ ਧੁਖੀ ਜਾਣੀ ਆ।
ਐ ਉੱਤੀ ਬੂਹੇ ਸੁੱਟੋ ਪਾਣੀ, ਉੱਤੀ ਬੂਹੇ ਦੇ।
ਉੱਪਰੋਂ ਦੀ, ਉੱਪਰੋਂ ਦੀ ਸਿੱਟ।
ਅੱਛਾ, ਸੱਬਲ ਭਾਈ, ਆਹ ਵਿੱਚ ਨੂੰ ਮਾਰਿਆ ਬੂਹਾ।
ਬੂਹੇ ਨੂੰ ਖਿੱਚ, ਸੱਬਲ ਜੀ ਮਾਰ।
ਬੂਹਾ ਮਾਮਾ ਲੱਗਾ ਏ। ਕੱਢਿਆ ਬੂਹਾ, ਤੂੜੀ ਲੱਗੀ ਅੰਦਰ। ਇਹਨੂੰ ਡਿੱਗੂ ਨਾ, ਬਾਹਰ ਨਾ ਆਓ।
ਉਹ ਨਹੀਂ, ਵੱਡਾ ਬੂਹਾ।
ਬਹੁਤ ਭਿਆਨਕ ਅੱਗ ਲੱਗੀ, ਹਾਲੇ ਤੱਕ ਨਹੀਂ ਬੁਝੀ। 15 ਮਿੰਟ ਹੋ ਗਏ ਆ ਫਾਇਰ ਬ੍ਰਿਗੇਡ ਵਾਲਿਆਂ ਨੂੰ ਲੱਗੇ ਨੂੰ।
ਇਧਰੋਂ ਲੱਗੀ ਅੱਗ। ਤੂੜੀ ਅੰਦਰ, ਇਹ ਕਮਰੇ ਨੂੰ ਕਿੱਥੋਂ ਪਾਈ ਤੂੜੀ ਅੰਦਰ?
ਮੋੜ, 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 ਗੱਡੀ ਮੋੜ, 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 ਮੋੜ। ਗੱਡੀ ਮੋੜ।
ਇੱਥੇ ਮਾਰ ਪਾਣੀ, ਪਰ ਪਾਣੀ
ਉਹਨਾਂ ਪੈਪ ਲਾਉਣੀ, ਪੈਪ।
ਆ ਚੜਾਈ ਆਪ ਨਾਲ ਚੜੀ ਨਾਲ।
ਓ ਮੋਬਾਈਲ ਜਗਾ ਕਿਹਦੇ ਕੋਲ? ਮੋਬਾਈਲ ਸਾਰਾ ਜਗਾ ਲੋ। ਓ ਮੋਬਾਈਲ ਜਗਾ ਲੋ। ਅੰਦਰ ਦੀ ਮਾਰ ਕੇ, ਅੰਦਰ ਦੀ, ਅੰਦਰ ਦੀ, ਅੰਦਰ ਦੀ ਮਾਰ ਕੇ, ਅੰਦਰ ਦੀ। ਅੰਦਰ ਦੀ, ਅੰਦਰ ਦੀ ਲਿਆ ਪੈਪ, ਅੰਦਰ ਦੀ ਪਰੇ। ਰਾਹ ਛੱਡ ਦੋ। ਛੱਡੋ ਪਾਣੀ, ਛੱਡੋ ਪਾਣੀ, ਛੱਡੋ।
ਉਹ ਉਹਨਾਂ ਨੂੰ ਪਤਾ ਯਾਰ ਸਾਰਾ। ਦੇਖੋ, ਉਧਰ ਦੀ ਲਾ ਲਓ ਬਾਰੀ ਥਾਣੀ।
ਛੱਡੋ ਹੀ ਨਾ, ਸਹੀ ਹੈ।
ਪੌੜੀ ਲਿਆਓ, ਪੌੜੀ।
ਓ ਪੌੜੀ ਕਿੱਥੇ?
ਪੌੜੀ।
ਯਾਰ, ਪੌੜੀ ਕਿੱਥੇ ਗਈ? ਓ ਪੌੜੀ ਕਿੱਥੇ? ਓ ਪੌੜੀ ਲਿਆ, ਪੌੜੀ ਲੱਗਾ, ਪੌੜੀ, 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 ਪੌੜੀ ਲੈ ਆਓ, ਪੌੜੀ। ਪੌੜੀ ਲੈ ਆਓ। ਪੌੜੀ, ਪੌੜੀ, ਪੌੜੀ ਓਏ।
ਪਰੇ ਆ, ਮਾਂ ਤੂੰ ਪਰੇ ਆ।
ਤੂੰ ਅੱਗੇ
ਪਰੇ ਆ, ਥੱਲੇ।
ਕੋਨੀ, ਕੋਨੀ, ਥੋੜਾ ਥੋੜਾ। ਆ ਪੌੜੀ ਫੜੋ, ਪੌੜੀ।
ਓਏ ਨਾ ਉੱਤੇ ਨਾ ਸੁਣਾ ਲਈ ਇੱਟਾਂ ਚਾਚਾ।
ਬਾਬਾ ਧੂਏ 'ਚ ਵੜ ਗਏ ਗੁਰੂ, ਧੂਏ 'ਚ ਵੜ ਗਏ।
ਓ ਜਨਰੇਟਰ ਛੱਡ ਕੇ, ਜਨਰੇਟਰ। ਓ ਜਨਰੇਟਰ ਛੱਡ ਕੇ, ਪਾਣੀ ਅੰਦਰ ਚਾਹੀਦਾ ਇੱਧਰ।
ਓ ਮਾਮਾ, ਗੱਡੀ ਖਾਲੀ ਹੋ ਜਾਂਦੀ ਹੁੰਦੀ ਜੇ, ਗੱਡੀ 'ਚ ਚਾਹੀਦਾ ਪਾਣੀ। ਕੁਛ ਵੀ ਦਿਸ ਨਹੀਂ ਰਿਹਾ ਅੰਦਰੋਂ। ਫਾਇਰ ਬ੍ਰਿਗੇਡ ਵਾਲੇ ਆ ਗਏ ਆ, ਬੜੇ ਲੇਟ ਆਏ, ਪਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪਹਿਲਾਂ ਹੀ।
ਇਹਨੇ ਮਰੇ ਇਹ ਨਹੀਂ, ਮੈਂ ਕਿੱਡੀ ਕੇ ਜੇ
ਤੂੜੀ ਦੀ ਅੱਗ ਥੱਲੇ ਤੱਕ ਚਲੇ ਜਾਂਦੀ ਆ।
ਇਹ ਤੂੜੀ ਸਾਰੀ ਸੜ ਜਾਣੀ, ਤੂੜੀ ਕੱਢੋ ਕਿਸ ਤਰੀਕੇ ਨਾਲ।
ਤੂੜੀ ਨਹੀਂ ਨਿਕਲਦੀ ਹੁਣ, ਇਹ ਤਾਂ ਗਿੱਲੀ ਕਰਨੀ ਪੈਣੀ ਸਾਰੀ।
ਨਾ ਨਾ, ਤੂੜੀ ਨੂੰ ਰਾਹ ਹੀ ਨਹੀਂ ਛੱਡਣਾ ਚਾਹੀਦਾ ਕਿਤੇ ਕੁੜੀ ਹਵਾ।
ਓਏ ਇਹ ਵੀ ਭੈਣ ਦਿਆ, ਹਵਾ ਵੇਖ ਕੇ ਅੱਗ ਲਾਉਂਦੇ ਕੁੜੀ ਆ ਉਹਦੇ ਪੁੱਤ।
ਬਹੁਤ ਨਹੀਂ ਹੈਗਾ, ਥੋੜੀ ਥੋੜੀ ਕੰਕਰਾਂ ਹੀ ਆ ਜਿਹੜੀਆਂ ਗਈਆਂ ਨੇ। ਭੈਣ ਦੇ ਮਾੜੇ ਮਾੜੇ ਬੁੱਥੇ ਵੀ ਨਹੀਂ ਸੜੇ ਜਾਂਦੇ, ਵਾਹੇ ਨਹੀਂ ਜਾਂਦੇ ਇਹਨਾਂ ਦੇ।
ਬੜੀਆਂ ਬੜੀਆਂ ਕੰਕਰਾਂ ਆਈਆਂ, ਉਹ ਗਈਆਂ ਕੁੜੀਆਂ ਵੀ ਅੱਗ।
ਪਰ ਸਾਡੇ ਘਰੇ ਜਾਂਦੀਆਂ ਨੇ ਬੜੀ ਦੂਰ।
ਚੰਗੀਆਂ ਆਣੀਆਂ ਨਿੱਕੀਆਂ ਨਿੱਕੀਆਂ, ਉਹ ਵੀ ਫੇਰ ਲੰਘੀਆਂ।
ਉਹ ਕੁੜੀ ਹਵਾ ਤੋਂ ਪਾਰ ਉਹ ਨਿਕਲੀ ਮੱਥੋਂ।
ਚੱਲ ਮਾੜਾ ਮਾੜਾ ਮੋਟਰ ਚਲਾਈ, ਟਾਈਮ ਤੋਂ ਬਿਠਾ ਜਾਓ।
ਮੈਂ ਤੋਂ ਪਰਾਂ ਹੀ ਆ।
ਇੱਥੇ ਪਾਣੀ ਪਾਓ ਯਾਰ।
ਤੇ ਖਿਲਾਰ ਕੇ ਸੁੱਟਣਾ, ਖਿਲਾਰ ਕੇ, ਖਿਲਾਰ ਕੇ।
ਹਾਲੇ ਤੱਕ ਫਾਇਰ ਬ੍ਰਿਗੇਡ ਵੀ ਨਹੀਂ ਪਹੁੰਚੀ। ਸਾਡੀ ਸਰਕਾਰਾਂ ਵੀ ਏਡੀਆਂ ਮਾੜੀਆਂ ਨੇ, ਸਾਡੇ ਕੋਈ ਬਲਾਕ ਦੇ ਵਿੱਚ ਇੱਕ ਵੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਹੈਗੀ। ਅੱਗ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਗਰੀਬ ਪਰਿਵਾਰ ਆ, ਸਾਰੀ ਤੂੜੀ ਸੜ ਗਈ ਆ, ਘਰ ਦਾ ਹੋਰ ਵੀ ਸਮਾਨ ਸੜ ਗਿਆ ਵਾ। ਵੋਟਾਂ ਲਈ ਸਾਰੇ ਭੱਜੇ ਆਉਂਦੇ ਨੇ, ਪਰ ਇਹੋ ਜਿਹੇ ਕੰਮਾਂ ਲਈ ਕੋਈ ਨਹੀਂ ਆਉਂਦਾ ਅੱਗੇ। ਪੁਲਿਸ ਆ ਗਈ ਆ, ਪਰ ਫਾਇਰ ਬ੍ਰਿਗੇਡ ਨੂੰ ਅੱਧਾ ਘੰਟਾ ਹੋ ਗਿਆ ਵਾ, ਹਾਲੇ ਤੱਕ ਗੱਡੀ ਨਹੀਂ ਪਹੁੰਚੀ। ਪੁਲਿਸ ਵੀ ਆ ਗਈ ਆ, ਪਰ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ ਹਾਲੇ ਤੱਕ।
ਇਹ ਜਿਹੜਾ ਨਾ ਇਹਨੂੰ ਪੱਕਾ ਹੀ ਬੰਦ ਕਰ ਦੋ ਕੁੜੀ ਦੇ ਮੂੰਹ ਇਹਦੇ ਨੂੰ।
ਫੇਰ ਪੱਕੀ ਮਿੱਟੀ ਲਾ ਦੇਣੀ ਆ।
ਆਹ
ਆਹ ਵੀ 15 ਵੀ ਕਟਾ
ਤੂੜੀ ਨਹੀਂ ਆ, ਹੋਰ ਇਹਦਾ ਪਾਣੀ ਦਾ ਇੱਥੇ ਬਾਹਰ ਕਿਹੜਾ ਪਾਣੀ ਦਾ ਸਿੱਧੀ ਆ ਟੈਂਕਰ ਚ। ਤੂੜੀ ਦੀ ਤੇ ਤੂੜੀ ਦੀ ਅੱਗ ਨਹੀਂ ਪੁੱਜਦੀ।
ਨਾਲੇ ਉਹ ਕੱਚ ਕੱਚ ਜਾਣਾ ਪਰ ਡਾਕਟਰ ਉਹ ਕੱਚ ਕਰ ਕੱਚ ਨਾਲ ਭਾਂਡੇ ਮਾਰ ਕੇ ਰੋੜਾਗਾ ਪਰ ਭਾਂਡੇ ਨੀਗਾ। ਉਹ ਤਖਤਾ ਅੱਗੇ ਮੁੰਡਾ ਆ ਲੈਂਦਾ ਟੈਕਸੀ ਕੰਧ ਉੱਤੇ ਆਲੇ ਥੱਲੇ ਮਾਰ ਪਾਣੀ ਦੀ।
ਥੱਲੋਂ ਤੱਕ ਆਂਦੀ ਅੱਗ ਤੇ ਇਹ ਉਧਰੋਂ ਤੂੜੀ ਥੋੜੀ
ਓਏ ਕਿਹੜਾ ਤੂੰ ਥੱਲੇ
ਓਏ ਹੱਥ ਨਾਲ ਲਾ, ਹੱਥ ਨਾਲ ਲਾ, ਬੂਹਾ ਗਰਮ ਹੋਣਾ ਹੀ।
ਉਹ ਥੱਲੇ ਉਹਨਾਂ ਮਾਰ ਮਾਰ ਪਾਣੀ।
ਹੈਪੀ, ਇੱਧਰ ਆ ਮੇਰੇ ਕੋਲ।
ਬੂਹਾ ਗਰਮ।
ਲਾਈ ਉਹਨੇ ਥੱਲੇ ਮਾਰ ਪਾਣੀ, ਥੱਲੇ ਮਾਰ ਲੋ ਪਾਣੀ।
ਖਾਲੀ ਥੱਲੇ ਮਾਰੋ, ਥੱਲੇ ਬੂਹਾ ਹੀ ਮਾਰੋ, ਖਾਲੀ ਥੱਲੇ।
ਪੂਰਾ ਪੈ ਗਿਆ।
ਉਹ ਤੂੜੀ ਲੱਗੀ ਵਾਲੀ ਅੱਗੀ।